ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ। ਮੈਂ ਜਸਦੇਵ ਸਿੰਘ ਚੰਡ ਔਰ ਅਸੀਂ ਪਹੁੰਚ ਚੁੱਕੇ ਹਾਂ ਸੁਲਤਾਨਪੁਰ ਲੋਧੀ ਦੇ ਅਧੀਨ ਆਉਂਦੇ ਪਿੰਡ ਠੱਟਾ ਨਵਾਂ ਵਿਖੇ, ਜਿੱਥੇ ਕਿ ਅੱਜ ਪੀਐਨਬੀ ਵੱਲੋਂ ਇੱਕ ਸਵੈ ਰੋ- ਰੁਜ਼ਗਾਰ ਸਿਖਲਾਈ ਕੈਂਪ ਜਿਹੜਾ ਉਹ ਲੱਗਿਆ ਹੈ। ਸੋ ਆਪਾਂ ਅਫਸਰਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਜਿਹੜੇ ਲਾਭਪਾਤਰੀ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਮੈਮ ਤੁਹਾਡਾ?
ਮੈਂ ਬਲਜੀਤ ਕੌਰ, ਨਵਾਂ ਠੱਟਾ ਤੋਂ।
ਔਰ ਇਹ ਜਿਹੜਾ ਕੈਂਪ ਲੱਗ ਰਿਹਾ, ਸੋ ਕੀ ਕਹਿਣਾ ਚਾਹੋਗੇ ਜੀ?
ਇਹ ਸਰ ਸਾਨੂੰ ਅਸੀਂ ਬਹੁਤ ਥੈਂਕਫੁਲ ਆ ਪੀਐਨਬੀ ਆਰਸੀਟੀ ਦੇ, ਜਿਨ੍ਹਾਂ ਨੇ ਕਿ ਸਾਡੇ ਇੱਕ ਮੈਡਮ ਦੇ, ਸੰਦੀਪ ਮੈਡਮ ਦੇ, ਇਹਨਾਂ ਨੇ ਜਿਨ੍ਹਾਂ ਨੇ ਸਾਨੂੰ ਸਹਿ- ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਇਸ ਪਿੰਡ ਦੇ ਵਿੱਚ ਸੈਂਟਰ ਚਲਾਇਆ ਵਾ ਤੇ ਸਾਨੂੰ ਇੱਥੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਵਾ। ਜੋ ਵੀ ਸਾਡੀਆਂ ਬੀਬੀਆਂ ਸੀਗੀਆਂ, ਇਹਨਾਂ ਨੇ ਬਹੁਤ ਵਧੀਆ ਇੱਥੇ ਆ ਕੇ ਕੈਂਪ ਨੂੰ ਜੁਆਇਨ ਕੀਤਾ ਵਾ, ਇੰਜੋਏ ਕੀਤਾ ਵਾ ਤੇ ਬਹੁਤ ਕੁਝ ਸਿੱਖਿਆ ਵਾ ਜੀ। ਹਾਂਜੀ, ਇਸ ਦੇ ਇਹਦੇ ਨਾਲ ਇਹਨਾਂ ਨੂੰ ਰੋਜ਼ਗਾਰ ਦੇ ਮੌਕੇ ਮਿਲੇ ਨੇ ਤੇ ਅਸੀਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਆਰਸੀਟੀ ਦੇ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ।
ਸਰ ਮੇ- ਮੇਰਾ ਨਾਮ ਸੰਦੀਪ ਕੌਰ ਵਾ, ਪਿੰਡ ਸਾਬੂਵਾਲ ਦੀ ਰਹਿਣ ਵਾਲੀ ਆ।
ਕੀ ਨਾਮ ਜੀ ਤੁਹਾਡਾ? ਜੀ।
ਤੇ ਮੈਂ ਸਾਡੇ ਪਿੰਡ ਇਹ ਪਹਿਲਾਂ ਚੱਲਿਆ ਸੀਗਾ ਸੈਂਟਰ ਤੇ ਫਿਰ ਮੈਂ ਨੈਕਸਟ ਇਹਨਾਂ ਨਵੇਂ ਠੱਟੇ ਅਸੀਂ ਕਰਵਾਇਆ ਵਾ।
ਜੀ।
ਤੇ ਮੈਂ ਅਹ, ਦੁਆਬਾ ਮੀਡੀਆ ਦਾ ਵੀ ਬਹੁਤ ਸ਼ੁਕਰਾਨਾ ਕਰਦੇ ਆ, ਜਿਹੜੇ ਕਿ ਸਾਡੀ ਆਵਾਜ਼ ਨੂੰ ਦੂਰ ਤੱਕ ਪਹੁੰਚਾਉਂਦੇ ਆ, ਤੇ ਹੋਰ ਵੀ ਪਿੰਡਾਂ ਵਿੱਚ ਅਸੀਂ ਲੈ ਕੇ ਜਾਵਾਂਗੇ ਕੰਮ ਨੂੰ।
ਔਰ ਬਿਲਕੁਲ ਅ, ਤੁਹਾਡੇ ਪਿੰਡ ਤੋਂ ਬਾਅਦ ਵਿੱਚ ਹੁਣ ਠੱਟੇ ਨਵੇਂ ਔਰ ਇਸ ਤੋਂ ਅੱਗੇ ਵੀ ਪਿੰਡਾਂ ਵਿੱਚ ਤੁਸੀਂ ਲੈ ਕੇ ਜਾਓਗੇ, ਅਵੇਅਰ ਕਰੋਗੇ ਲੋਕਾਂ ਨੂੰ?
ਹਾਂਜੀ ਸਰ, ਸਾਡੀ ਕੋਸ਼ਿਸ਼ ਆ ਕਿ ਮੈਂ ਅਗਲਾ ਨੈਕਸਟ ਬੈਚ ਇਹਨਾਂ ਦਾ ਕੋਲੀਆਂ ਵੱਲ ਲੈ ਕੇ ਜਾਵਾਂ।
ਜੀ।
ਹਾਂਜੀ ਸਰ।
ਸੋ ਬਿਲਕੁਲ ਲਾਗੇ ਲਾਗੇ ਜਿੰਨੇ ਪਿੰਡ ਨੇ, ਉਹ ਤੁਹਾਡੀ ਕੋਸ਼ਿਸ਼ ਇਹੀ ਹੈ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਇਹਨਾਂ ਨੂੰ ਲੈ ਕੇ ਜਾਇਆ ਜਾਵੇ।
ਹਾਂਜੀ ਸਰ, ਮੇਰੀ ਕੋਸ਼ਿਸ਼ ਇਹ ਹੈ ਕਿ ਅਸੀਂ ਪਿੰਡਾਂ ਵਿੱਚ ਜਿਹੜੇ ਵੀ ਬੀਬੀਆਂ ਘਰਾਂ ਵਿੱਚ ਵਿਹਲੀਆਂ ਬੈਠੀਆਂ ਵਾਂ, ਵੀ ਮੈਂ ਉਹਨਾਂ ਨੂੰ ਅੱਗੇ ਲੈ ਕੇ ਆਵਾਂ।
ਜੀ।
ਤੇ ਫਿਰ ਮੈਂ ਦੁਬਾਰਾ ਦੁਆਬਾ ਮੀਡੀਆ ਦਾ ਧੰਨਵਾਦ ਕਰਦੀ ਹਾਂ, ਜੋ ਕਿ ਮੇਰੀ ਆਵਾਜ਼ ਨੂੰ ਸਾਰਿਆਂ ਤੱਕ ਪਹੁੰਚਾ ਰਹੇ ਆ। Thank you sir.
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਪ੍ਰਵੇਸ਼ ਚੱਡਾ।
ਅ, ਸਰ, ਜਿਹੜਾ ਕੈਂਪ ਲਗਾਇਆ, ਸੋ ਵਿਸਤਾਰ ਨਾਲ ਦੱਸੋਗੇ ਕੀ ਪ੍ਰੋਸੈਸ ਹੁੰਦਾ ਸਰ ਇਹ?
ਮੈਂ ਡਾਇਰੈਕਟਰ ਆਰਸੀਟੀ ਪੀਐਨਬੀ ਆਰਸੀਟੀ ਕਪੂਰਥਲਾ ਤੋਂ ਪ੍ਰਵੇਸ਼ ਚੱਡਾ।
ਜੀ।
ਔਰ ਅਸੀਂ ਇਹ ਸੌਫਟਵੇਅਰ ਦਾ ਕੈਂਪ ਲਗਾਇਆ ਸੀਗਾ।
ਜੀ।
ਇਹ ਤਿੰਨ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ। ਇਹਦੇ ਵਿੱਚ ਕੋਈ ਲਗਭਗ ਪੱਚੀ ਕੈਂਡੀਡੇਟਸ ਨੇ ਪਾਰਟਿਸਿਪੇਟ ਕੀਤਾ ਤੇ ਉਹਦੇ ਚ ਇਹਨਾਂ ਨੇ ਡਿਫਰੈਂਟ ਡਿਫਰੈਂਟ ਸੌਫਟਵੇਅਰਸ ਤਿਆਰ ਕੀਤੇ ਨੇ।
ਜੀ ਜੀ ਜੀ।
ਔਰ
ਉਹ ਕਿਹੜੀ ਕਿਹੜੀ ਸਿਖਲਾਈ ਜਿਹੜੀ ਉਹ ਦਿੱਤੀ ਜਾਂਦੀ ਹੈ ਇੱਥੇ?
ਅਸੀਂ ਆਪਣੀ ਆਰਸੀਟੀ ਕੋਲ ਲਗਭਗ ਇਕਾਹਠ ਤਰ੍ਹਾਂ ਦੀ ਟ੍ਰੇਨਿੰਗ ਦਿੰਦੇ ਹਾਂ, ਜਿਨ੍ਹਾਂ ਦੇ ਵਿੱਚ ਜਿਸ ਤਰ੍ਹਾਂ ਹੋ ਗਿਆ ਵੂਮਨ ਟੇਲਰਿੰਗ ਹੋ ਗਿਆ, ਵੂਮਨ ਬਿਊਟੀਸ਼ਨ ਦਾ ਵੀ ਕੋਰਸ ਕਰਾਉਂਦੇ ਆ, ਸੌਫਟ ਟੋਇਜ਼ ਮੇਕਿੰਗ ਦਾ, ਜੂਟ ਬੈਗ ਮੇਕਿੰਗ ਨੇ, fast food, dairy farming, poultry farming।
ਜੀ। ਜੀ।
ਇਸ ਤਰ੍ਹਾਂ ਸਾਡੇ ਕੋਲ ਡਿਫਰੈਂਟ ਡਿਫਰੈਂਟ ਕੋਰਸ ਹੈਗੇ ਆ, ਕੋਈ ਦਸ ਦਿਨ ਤੋਂ ਲੈ ਕੇ ਤੀਹ ਦਿਨ ਤੱਕ ਦੇ।
ਜੀ, ਔਰ ਕਿੰਨਾ ਕੁ ਰਿਸਪੌਂਸ ਮਿਲਿਆ ਜੀ ਪਿੰਡ ਵਿੱਚ?
ਬਹੁਤ ਅੱਛਾ ਰਿਸਪੌਂਸ ਮਿਲਿਆ, ਦੇਖੋ ਹਨਾ।
ਜੀ, ਆਹ ਦੇਖ ਰਿਹਾ ਬਿਲਕੁਲ ਜੀ, ਅ, ਕਾਫੀ ਗਿਣਤੀ ਵਿੱਚ ਲੇਡੀਜ਼ ਆ ਰਹੇ ਨੇ।
ਹਾਂ, ladies ਨੇ ਹਾਂਜੀ, ਮ, ਲਗਭਗ ਪੱਚੀ ਲੇਡੀਜ਼ ਨੇ ਪਾਰਟਿਸਿਪੇਟ ਕੀਤਾ ਔਰ ਇਹਨਾਂ ਦਾ ਅਹ, ਫਿਰ ਕੋਈ ਰੁਜ਼ਗਾਰ ਸ਼ੁਰੂ ਹੋ ਸਕੇ ਟ੍ਰੇਨਿੰਗ ਤੋਂ ਬਾਅਦ।
ਜੀ।
ਇਹ ਸਰਟੀਫਿਕੇਟ ਬਕਾਇਦਾ ਤਿਆਰ ਕਰਦੇ ਹੋ ਜੀ ਇਹਨਾਂ ਦਾ?
ਹਾਂਜੀ, ਇਹਨਾਂ ਦਾ ਕੱਲ ਐਗਜ਼ਾਮ ਵੀ ਹੋਏਗਾ।
ਜੀ।
ਹਨਾ, ਉਸ ਤੋਂ ਬਾਅਦ ਫਾਈਨਲ ਸਰਟੀਫਿਕੇਟ ਮਿਲੇਗਾ ਇਹਨਾਂ ਨੂੰ।
ਜੀ ਠੀਕ, ਧੰਨਵਾਦ ਜੀ।
ਹਾਂਜੀ, ਇਹ ਪੰਜਾਬ ਪੰਜਾਬ ਨੈਸ਼ਨਲ ਬੈਂਕ ਦੀ ਤਰਫ ਤੋਂ ਸਪਾਂਸਰ ਕੀਤਾ ਜਾਂਦਾ ਹੈ ਆਰਸੈਟੀ ਵੱਲੋਂ।
ਠੀਕ ਹੈ।
ਹਾਂਜੀ।
ਧੰਨਵਾਦ ਜੀ। ਸੋ ਬਿਲਕੁਲ ਜੀ, ਅਹ, ਕੈਂਪ ਦੇ ਵਿੱਚ ਜਿਹੜੇ ਲਾਭਪਾਤਰੀ ਨੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਲਾਭਪਾਤਰੀ ਸਾਡੇ ਨਾਲ ਮੌਜੂਦ ਨੇ। ਸੋ ਜਿਹੜਾ ਕੈਂਪ ਚੌਦਾਂ ਪੰਦਰਾਂ ਦਿਨ ਤੋਂ ਚੱਲਿਆ ਆ ਰਿਹਾ ਸੀਗਾ ਔਰ ਲਾਭਪਾਤਰੀ ਜਿਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਸੈਟੀਸਫਾਈ ਨੇ ਕਿ ਨਹੀਂ ਜੀ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਜੀ ਤੁਹਾਡਾ?
ਰਵਦੀਪ ਕੌਰ।
ਅਹ, ਜਿਹੜਾ ਕੈਂਪ ਚੱਲਿਆ ਸੀ, ਸੋ ਕਿ ਸੈਟੀਸਫਾਈ ਹੋ ਜੀ?
ਹਾਂਜੀ, ਬਹੁਤ ਸੈਟੀਸਫਾਈ ਹਾਂ ਜੀ। ਬਹੁਤ ਵਧੀਆ ਤਰੀਕੇ ਨਾਲ ਸਿਖਾਇਆ ਇਹਨਾਂ ਨੇ। ਮੈਂ ਅੱਗੇ ਵੀ ਕਹਿੰਦੀ ਹਾਂ ਕਿ ਜਿਨ੍ਹਾਂ ਨੇ ਨਹੀਂ ਸਿੱਖਿਆ, ਉਹ ਵੀ ਆ ਕੇ ਇੱਥੇ ਸਿਖਲਾਈ ਲੈਣ।
ਸੋ ਕਿੰਨੇ ਕੁ ਦਿਨ ਹੋ ਗਏ ਕੈਂਪ ਚੱਲਦੇ ਨੂੰ?
ਦਸ ਤੋਂ ਬਾਰਾਂ ਦਿਨ ਹੋ ਗਏ।
ਉਹ ਅਹ, ਕਿਹੜਾ ਕੋਰਸ ਜਿਹੜਾ ਤੇ ਤੁਹਾਨੂੰ ਜਿਹੜਾ ਕਰਾਇਆ ਗਿਆ?
ਸੌਫਟ ਟੌਇਜ਼ ਦਾ ਕੋਰਸ ਸੀਗਾ ਉਹ, ਜਿਹਦੇ ਵਿੱਚ ਆਹ ਟੌਇਜ਼ ਦੱਸੇ ਹੋਏ ਨੇ, ਬਹੁਤ ਵਧੀਆ ਤਰੀਕੇ ਨਾਲ ਸਾਨੂੰ ਸਿਖਾਏ ਗਏ ਆ।
Thank you ਜੀ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਜੀ ਤੁਹਾਡਾ?
ਦਵਿੰਦਰ ਕੌਰ।
ਔਰ ਕੈਂਪ ਜਿਹੜਾ ਤੁਸੀਂ ਸੈਟੀਸਫਾਈ ਹੋ ਜੀ?
ਹਾਂਜੀ।
ਤੁਸੀਂ ਕਿਹੜਾ ਕੋਰਸ ਜਿਹੜਾ ਸਿੱਖਿਆ ਇੱਥੋਂ, ਕਿਹੜਾ ਕੋਰਸ ਕੀਤਾ ਇੱਥੋਂ?
ਸੌਫਟਵੇਅਰ ਦਾ ਕੋਰਸ ਕੀਤਾ ਸੀ, ਸਾਨੂੰ ਬਹੁਤ ਵਧੀਆ ਟ੍ਰੇਨਿੰਗ ਮਿਲੀ। ਅਸੀਂ ਅਹ, ਕਹਿੰਦੇ ਆ ਵੀ ਜਿਹੜੇ ਗਾਂਹ ਵੀ ਆ, ਉਹ ਵੀ ਇਸ ਟ੍ਰੇਨਿੰਗ 'ਚ ਹਿੱਸਾ ਲੈਣ।
ਧੰਨਵਾਦ ਜੀ।
ਹਾਂਜੀ।
ਮਿਹਰਬਾਨੀ। ਲਾਭਪਾਤਰੀਆਂ ਨਾਲ ਆਪਾਂ ਗੱਲ ਪਰ ਗੱਲਬਾਤ ਕੀਤੀ ਹੈ ਔਰ ਅਫਸਰ ਜਿਹੜੇ ਆਏ ਨੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕੀਤੀ ਸੀ, ਜਿਨ੍ਹਾਂ ਨੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਕੰਮ- ਅ, ਸਾਂਝੇ ਕੀਤੇ। ਅ, ਸਹਿਯੋਗੀ ਮੇਰੇ ਨਾਲ ਅ, ਸ- ਰਾਹੁਲ ਸ਼ਰਮਾ, ਮੈਂ ਜਸਦੇਵ ਸਿੰਘ ਚੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।